ਮੈਂ ਖੜ੍ਹਾ ਪਿੰਡ ਸਾਲਾਪੁਰ ਦੇ ਸ਼ਮਸ਼ਾਨ ਘਾਟ 'ਚ, ਜਿੱਥੇ ਪਿੰਡ ਸਾਲਾਪੁਰ ਦੀ ਨਹੀਂ, ਪੂਰੇ ਇਲਾਕੇ ਸ੍ਰੀ ਚਮਕੌਰ ਸਾਹਿਬ ਦੀ ਸਭ ਤੋਂ ਬਜ਼ੁਰਗ ਮਾਤਾ, ਜਿਸ ਦੀ 100 ਸਾਲ ਤੋਂ ਵੱਧ ਉਮਰ, 110 ਸਾਲ ਦੇ ਕਰੀਬ ਉਮਰ ਦੇ ਬਜ਼ੁਰਗ ਮਾਤਾ ਤੇਜ ਕੌਰ ਦਾ ਵਿਮਾਨ ਕੱਢਿਆ ਜਾ ਰਿਹਾ। ਦੇਖ ਸਕਦੇ ਹੋ ਤਸਵੀਰਾਂ, ਤੇਜ ਕੌਰ ਦਾ ਵਿਮਾਨ ਕੱਢਿਆ ਜਾ ਰਿਹਾ ਹੈ। ਸਭ ਤੋਂ ਵੱਧ ਉਮਰ ਦੀ ਬਜ਼ੁਰਗ ਮਾਤਾ ਇਕਬਾਲ ਸਿੰਘ, ਸਾਬਕਾ ਸਰਪੰਚ ਤੇ ਸੰਮਤੀ ਮੈਂਬਰ ਦਾ ਵਿਮਾਨ ਕੱਢਿਆ ਜਾ ਰਿਹਾ ਹੈ। 100 ਸਾਲ ਦੀ ਵੱਧ ਉਮਰ ਦੀ ਬਜ਼ੁਰਗ ਮਾਤਾ ਦੀ ਸ੍ਰੀ ਚਮਕੌਰ ਸਾਹਿਬ ਹਲਕੇ ਦੇ 110 ਸਾਲ ਤੋਂ ਵੱਧ ਉਮਰ, ਜੋ ਕਿ ਸੰਮਤੀ ਮੈਂਬਰ ਇਕਬਾਲ ਸਿੰਘ ਸਾਲਾਪੁਰ ਸਾਬਕਾ ਸਰਪੰਚ, ਉਹਨਾਂ ਦੀ ਦਾਦੀ ਸੀਗੀ। ਦਾਦੀ ਅਜੇ ਮਾਤਾ ਵੀ ਜਿਉਂਦੀ ਹੈ, ਉਹਨਾਂ ਦੀ ਦਾਦੀ ਦਾ ਅੰਤਿਮ ਸੰਸਕਾਰ ਪਿੰਡ ਸਾਲਾਪੁਰ ਕੀਤਾ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਲੋਕ ਤੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਹੋਏ ਨੇ। ਸਭ ਤੋਂ ਲੰਬੀ ਉਮਰ ਸਾਬਕਾ ਐਮਐਲਏ ਅਮਰਿੰਦਰਪ੍ਰੀਤ ਸਿੰਘ ਬਾਵਾ ਤੋਂ ਪੰਚ ਸਰਪੰਚ ਹੋਰ ਲੰਬੜਦਾਰ ਪਹੁੰਚੇ ਹੋਏ ਨੇ। ਸ੍ਰੀ ਚਮਕੌਰ ਸਾਹਿਬ ਦੇ ਵਿੱਚ ਸਭ ਤੋਂ ਬਜ਼ੁਰਗ ਮਾਤਾ, 100 ਸਾਲ ਤੋਂ ਵੱਧ ਉਮਰ ਦੀ ਮਾਤਾ, ਜਿਨ੍ਹਾਂ ਦਾ ਸੰਸਕਾਰ ਸ਼ਮਸ਼ਾਨ ਘਾਟ ਪਿੰਡ ਸਾਲਾਪੁਰ ਕੀਤਾ ਜਾਣਾ ਹੈ। ਚਮਕੌਰ ਸਾਹਿਬ ਇਸ ਏਰੀਏ ਦੀ ਸਭ ਤੋਂ ਬਜ਼ੁਰਗ ਮਾਤਾ ਇਕਬਾਲ ਸਿੰਘ ਸਾਲਾਪੁਰ ਦੀ ਦਾਦੀ।